ਪ੍ਰੇਜ਼ ਲਾਰਡ ਜੀ ਸਾਰਿਆਂ ਨੂੰ। ਔਰ ਮੈਂ ਪਹਿਲੀ ਵਾਰ ਮਸੀਹ ਜੀ ਦਾ ਗਾਣਾ ਕੀਤਾ ਔਰ ਉਹਦਾ ਟਾਈਟਲ ਹੈ ਜੀ ਇਸ਼ਕ ਸੱਚਾ ਹੈ। ਸਪੈਸ਼ਲ thanks ਅੰਕੁਰ ਯੂਸਫ ਨਰੂਲਾ ਜੀ ਔਰ Max Film Production, director by Sandeep Bedi ਜੀ, ਜਿਹੜਾ ਇਸ ਗਾਣੇ ਨੂੰ ਡਾਇਰੈਕਟ ਕਰ ਰਹੇ ਨੇ। ਤਾਂ ਜਦੋਂ ਵੀ ਇਹ ਗਾਣਾ ਆਇਆ ਤੇ ਤੁਸੀਂ ਸਾਰੇ ਜਾਣਿਆਂ ਨੇ ਸੁਣਨਾ। ਜਿਵੇਂ ਤੁਸੀਂ ਬਾਕੀ ਗਾਣਿਆਂ ਨੂੰ ਪਿਆਰ ਕੀਤਾ, ਤਾਂ ਸੁਣ ਕੇ ਜ਼ਰੂਰ ਦੱਸਿਓ। ਟਾਈਟਲ ਹੈ ਜੀ ਇਸ਼ਕ ਸੱਚਾ। ਪ੍ਰੇਜ਼ ਲਾਰਡ ਜੀ ਸਾਰਿਆਂ ਨੂੰ। ਔਰ ਮੈਂ ਪਹਿਲੀ ਵਾਰ ਮਸੀਹ ਜੀ ਦਾ ਗਾਣਾ ਕੀਤਾ ਔਰ ਉਹਦਾ ਟਾਈਟਲ ਹੈ ਜੀ ਇਸ਼ਕ ਸੱਚਾ ਹੈ। ਸਪੈਸ਼ਲ thanks ਅੰਕੁਰ ਯੂਸਫ ਨਰੂਲਾ ਜੀ ਔਰ Max Film Production, director by Sandeep Bedi ਜੀ, ਜਿਹੜਾ ਇਸ ਗਾਣੇ ਨੂੰ ਡਾਇਰੈਕਟ ਕਰ ਰਹੇ ਨੇ। ਤਾਂ ਜਦੋਂ ਵੀ ਇਹ ਗਾਣਾ ਆਇਆ ਤੇ ਤੁਸੀਂ ਸਾਰੇ ਜਾਣਿਆਂ ਨੇ ਸੁਣਨਾ। ਜਿਵੇਂ ਤੁਸੀਂ ਬਾਕੀ ਗਾਣਿਆਂ ਨੂੰ ਪਿਆਰ ਕੀਤਾ, ਤਾਂ ਸੁਣ ਕੇ ਜ਼ਰੂਰ ਦੱਸਿਓ। ਟਾਈਟਲ ਹੈ ਜੀ ਇਸ਼ਕ ਸੱਚਾ। ਪ੍ਰੇਜ਼ ਲਾਰਡ ਜੀ ਸਾਰਿਆਂ ਨੂੰ। ਔਰ ਮੈਂ ਪਹਿਲੀ ਵਾਰ ਮਸੀਹ ਜੀ ਦਾ ਗਾਣਾ ਕੀਤਾ ਔਰ ਉਹਦਾ ਟਾਈਟਲ ਹੈ ਜੀ ਇਸ਼ਕ ਸੱਚਾ ਹੈ। ਸਪੈਸ਼ਲ thanks ਅੰਕੁਰ ਯੂਸਫ ਨਰੂਲਾ ਜੀ ਔਰ Max Film Production, director by Sandeep Bedi ਜੀ, ਜਿਹੜਾ ਇਸ ਗਾਣੇ ਨੂੰ ਡਾਇਰੈਕਟ ਕਰ ਰਹੇ ਨੇ। ਤਾਂ ਜਦੋਂ ਵੀ ਇਹ ਗਾਣਾ ਆਇਆ ਤੇ ਤੁਸੀਂ ਸਾਰੇ ਜਾਣਿਆਂ ਨੇ ਸੁਣਨਾ। ਜਿਵੇਂ ਤੁਸੀਂ ਬਾਕੀ ਗਾਣਿਆਂ ਨੂੰ ਪਿਆਰ ਕੀਤਾ, ਤਾਂ ਸੁਣ ਕੇ ਜ਼ਰੂਰ ਦੱਸਿਓ। ਟਾਈਟਲ ਹੈ ਜੀ ਇਸ਼ਕ ਸੱਚਾ। ਪ੍ਰੇਜ਼ ਲਾਰਡ ਜੀ ਸਾਰਿਆਂ ਨੂੰ। ਔਰ ਮੈਂ ਪਹਿਲੀ ਵਾਰ ਮਸੀਹ ਜੀ ਦਾ ਗਾਣਾ ਕੀਤਾ ਔਰ ਉਹਦਾ ਟਾਈਟਲ ਹੈ ਜੀ ਇਸ਼ਕ ਸੱਚਾ ਹੈ। ਸਪੈਸ਼ਲ thanks ਅੰਕੁਰ ਯੂਸਫ ਨਰੂਲਾ ਜੀ ਔਰ Max Film Production, director by Sandeep Bedi ਜੀ, ਜਿਹੜਾ ਇਸ ਗਾਣੇ ਨੂੰ ਡਾਇਰੈਕਟ ਕਰ ਰਹੇ ਨੇ। ਤਾਂ ਜਦੋਂ ਵੀ ਇਹ ਗਾਣਾ ਆਇਆ ਤੇ ਤੁਸੀਂ ਸਾਰੇ ਜਾਣਿਆਂ ਨੇ ਸੁਣਨਾ। ਜਿਵੇਂ ਤੁਸੀਂ ਬਾਕੀ ਗਾਣਿਆਂ ਨੂੰ ਪਿਆਰ ਕੀਤਾ, ਤਾਂ ਸੁਣ ਕੇ ਜ਼ਰੂਰ ਦੱਸਿਓ। ਟਾਈਟਲ ਹੈ ਜੀ ਇਸ਼ਕ ਸੱਚਾ।